ਉੱਥੇ ਤੱਕ ਰੋਡ ਕਿਉਂ ਬਣਾਈ ਗਈ ਇਹਨਾਂ ਵੱਲੋਂ?
ਕਹਿੰਦੇ ਫੰਡ ਖਤਮ ਹੋ ਗਿਆ, ਫੰਡ ਪਿੱਛੋਂ ਆਇਆ ਹੀ ਨਹੀਂ। ਅੱਧੀ ਸੜਕ ਦਾ ਫੰਡ ਆਇਆ ਸੀ, ਕਹਿੰਦੇ ਅੱਧੀ ਦਾ ਜ਼ਿਆਦਾ। ਸਰਹੱਦ ਹੀ ਹੋ ਗਈ ਉਹ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਬਾਰਡਰ ਹੋ ਗਿਆ। ਉਹਦੇ ਆਮ ਆਦਮੀ ਪਾਰਟੀ ਸਰਕਾਰ ਖਤਮ ਹੋ ਜਾਂਦੀ ਹੈ, ਇੱਥੇ ਹਰਿਆਣਾ ਸਰਕਾਰ ਸ਼ੁਰੂ ਹੁੰਦੀ ਹੋਊਗੀ, ਤਾਂ ਹੀ ਨਹੀਂ ਬਣੀ।
ਮਾੜਾ ਜਿਹਾ ਬਾਰਿਸ਼ ਹੋ ਜਾਵੇ, ਇੰਨੇ ਇੰਨੇ ਪਾਣੀ 'ਚ ਭਰ ਕੇ ਆ ਘਰੇ ਜਾਂਦੇ ਆ। ਬਸ ਇੰਨੇ ਤੱਕ ਬਣੀ ਹੈ, 6 ਮਹੀਨਾ ਹੋ ਗਿਆ ਬਣੇ। ਇੱਧਰ ਤਾਂ ਪਤਾ ਹੀ ਨਹੀਂ ਲੱਗਦਾ, ਕਹਿੰਦੇ ਕਿ ਬਣੂਗਾ ਬਣੂਗਾ।
ਇਹ ਰੋਡ ਤੋਂ ਲੰਘਦੇ ਹੋ, ਤੁਹਾਨੂੰ ਲੱਗਦਾ ਕਿ ਸਮਾਰਟ ਸਿਟੀ 'ਚ Ludhiana 'ਚ ਸਵਾਗਤ ਹੈ ਤੁਹਾਡਾ?
ਸਰ, ਸਾਨੂੰ ਤਾਂ ਬੜੀ ਦਿੱਕਤ ਹੁੰਦੀ ਹੈ ਜੀ ਆਣਾ ਜਾਣਾ, ਮਿੱਟੀ ਘੱਟਾ ਬਹੁਤ ਉੱਡਦਾ ਬਾਈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਜੀਟੀਬੀ ਨਗਰ ਭਾਮੀਆਂ ਦੇ ਵਿੱਚ ਅਸੀਂ ਖੜੇ ਹੋਏ ਹਾਂ, ਜਿੱਥੇ ਇੱਕ ਬੜਾ ਹੀ ਬਖੂਬੀ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ। ਚੀਜ਼ ਕੀ ਦੇਖਣ ਨੂੰ ਮਿਲਦੀ ਹੈ ਕਿ ਇੱਥੇ ਐਮਐਲਏ ਸਾਹਿਬ ਇੱਕ ਨੀਂਹ ਪੱਥਰ ਰੱਖ ਕੇ ਜਾਂਦੇ ਆ ਕਿ ਸੜਕ ਦੇ ਉਦਘਾਟਨ ਦੀ ਬਹੁਤ ਬਹੁਤ ਵਧਾਈ ਹੋਵੇ। ਮੁੰਡੀਆਂ ਸਾਹਿਬ, ਖਾਸ ਕਰਕੇ ਮੁੰਡੀਆਂ ਸਾਹਿਬ, ਤੁਹਾਨੂੰ ਤਾਂ ਇੱਕ ਸੋਹਣੀ ਤਸਵੀਰ ਦਿਖਾਈ ਜਾ ਰਹੀ ਹੈ। ਆ ਮੈਂ ਤੁਹਾਨੂੰ ਇੱਕ ਰੋਡ ਦਿਖਾ ਰਿਹਾ ਵਾਂ, ਜੀਟੀਬੀ ਨਗਰ ਦੇ ਵਿੱਚ ਰੋਡ ਹੈ। ਆ ਪਿੱਛੇ ਤਸਵੀਰ ਦਿਖਾਈ ਜਾਊਗੀ। ਪਹਿਲੇ ਆ ਹੱਦਬੰਦੀ ਆ ਜਾਂਦੀ ਹੈ, ਸ਼ਾਇਦ ਮੁੰਡੀਆਂ ਸਾਹਿਬ ਦਾ ਏਰੀਆ ਨਾ ਪੈਂਦਾ ਹੋਵੇ। ਹੱਦਬੰਦੀ ਆ ਗਈ, ਜਿੱਦਾਂ ਟਾਈਲਾਂ ਲੱਗੀਆਂ, ਗਲੀ ਨੁੱਕਰ ਤੱਕ ਟਾਈਲਾਂ ਲੱਗੀਆਂ, ਇੱਥੇ ਹੱਦਬੰਦੀ ਆ ਗਈ। ਹੱਦਬੰਦੀ ਤੋਂ ਬਾਅਦ ਆ ਜੇ ਟੁੱਟੀ ਰੋਡ ਦੇਖ ਰਹੇ ਹੋ, ਇਹ ਹੱਦਬੰਦੀ ਤੋਂ ਦੂਜਾ ਐਮਐਲਏ ਪੈਂਦਾ ਹੋਊਗਾ, ਇਸ ਕਰਕੇ ਐਮਐਲਏ ਸਾਹਿਬ ਨੇ ਉੱਥੇ ਤੱਕ ਰੋਡ ਬਣਾਈ ਹੈ। ਜਾਂ ਗੱਲ ਕਰ ਰਹੇ ਨੇ ਜਿਹੜੇ ਨਿਵਾਸੀ ਨੇ ਇੱਥੇ ਦੇ, ਐਮਐਲਏ ਸਾਹਿਬ ਕੌਣ ਨੇ ਇੱਥੇ ਦੇ?
ਹਰਦੀਪ ਸਿੰਘ ਮੁੰਡੀਆਂ ਜੀ, ਆਮ ਆਦਮੀ ਪਾਰਟੀ ਦੇ, ਸਾਹਮਣੇ ਹੋਏ ਕੇ ਤੋਂ।
ਅੱਛਾ, ਮੁੰਡੀਆਂ ਸਾਹਿਬ ਨੇ?
ਹਾਂਜੀ।
ਵੀ ਭਾਈ ਸਾਹਿਬ, ਉੱਥੇ ਤੱਕ ਰੋਡ ਕਿਉਂ ਬਣਾਈ ਗਈ ਇਹਨਾਂ ਵੱਲੋਂ?
ਕਹਿੰਦੇ ਫੰਡ ਖਤਮ ਹੋ ਗਿਆ, ਫੰਡ ਪਿੱਛੋਂ ਆਇਆ ਹੀ ਨਹੀਂ। ਅੱਧੀ ਸੜਕ ਦਾ ਫੰਡ ਆਇਆ ਸੀ, ਕਹਿੰਦੇ ਅੱਧੀ ਦਾ ਜ਼ਿਆਦਾ।
ਤੇ ਨੀਂਹ ਪੱਥਰ ਵਾਸਤੇ ਫੰਡ ਚਾਹੀਦਾ ਹੁੰਦਾ।
ਫੰਡ ਤਾਂ ਪੂਰਾ ਚਾਹੀਦਾ ਜੀ। ਹੁਣ ਆਮ ਆਦਮੀ ਪਾਰਟੀ ਸਰਕਾਰ ਦੇ ਕੋਲ ਅੱਧਾ ਫੰਡ ਸੜਕ ਵਾਸਤੇ ਹੁੰਦਾ, ਅੱਧਾ ਫੰਡ ਬੋਰਡ ਵਾਸਤੇ ਹੁੰਦਾ। ਇਹੀ ਕੰਮ ਹੈ ਇਹਨਾਂ ਦਾ।
ਨਹੀਂ, ਇਹ ਸਰਹੰਦ ਹੈ ਕੋਈ ਕਿ ਮਤਲਬ ਏਰੀਆ ਕੋਈ ਅਲੱਗ ਜਿਹਾ ਪੈ ਜਾਂਦਾ?
ਸਰਹੱਦ ਹੀ ਹੋ ਗਈ ਉਹ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਬਾਰਡਰ ਹੋ ਗਿਆ। ਉਹਦੇ ਆਮ ਆਦਮੀ ਪਾਰਟੀ ਸਰਕਾਰ ਖਤਮ ਹੋ ਜਾਂਦੀ ਹੈ, ਇੱਥੇ ਹਰਿਆਣਾ ਸਰਕਾਰ ਸ਼ੁਰੂ ਹੁੰਦੀ ਹੋਊਗੀ, ਤਾਂ ਹੀ ਨਹੀਂ ਬਣੀ।
ਕਿੰਨੇ ਸਾਲ ਤੋਂ ਰਹਿ ਰਹੇ ਹੋ?
ਮੈਂ ਭਾਜੀ 6 ਸਾਲ ਤੋਂ ਰਹਿ ਰਿਹਾ ਇੱਥੇ।
6 ਸਾਲ ਤੋਂ?
ਹਾਂਜੀ।
ਕਿਸ ਤਰ੍ਹਾਂ ਜ਼ਿੰਦਗੀ ਹੈ?
ਜ਼ਿੰਦਗੀ ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਮਾੜਾ ਜਿਹਾ ਬਾਰਿਸ਼ ਹੋ ਜਾਵੇ, ਇੰਨੇ ਇੰਨੇ ਪਾਣੀ 'ਚ ਭਰ ਕੇ ਆਪੀ ਘਰੇ ਜਾਂਦੇ ਆ। ਬਸ ਇੰਨੇ ਤੱਕ ਬਣੀ ਹੈ, 6 ਮਹੀਨਾ ਹੋ ਗਿਆ ਬਣੇ। ਇੱਧਰ ਤਾਂ ਪਤਾ ਹੀ ਨਹੀਂ ਲੱਗਦਾ, ਕਹਿੰਦੇ ਕਿ ਬਣੂਗਾ ਬਣੂਗਾ, ਪਤਾ ਹੀ ਨਹੀਂ ਲੱਗਦਾ।
ਤੁਸੀਂ ਐਮਐਲਏ ਸਾਹਿਬ ਕੋਲ ਕਦੀ ਗਏ ਹੋ?
ਨਹੀਂ ਭਾਜੀ, ਅਸੀਂ ਪਹੁੰਚ ਹੀ ਨਹੀਂ ਸਕਦੇ ਐਮਐਲਏ ਕੋਲ।
ਯਾਰ, ਆਮ ਲੋਕਾਂ ਦੀ ਸਰਕਾਰ ਹੈ, ਆਮ ਬੰਦੇ ਨੇ ਯਾਰ ਉਹ ਵੀ। ਯਾਰ, ਐਮਐਲਏ ਸਾਹਿਬ ਕੋਲ ਪਹੁੰਚਣ ਨੂੰ ਕਿਹੜਾ ਤੇ ਜਹਾਜ਼ ਦੀ ਬੁਕਿੰਗ ਕਰਾਣੀ ਪੈਣੀ? ਐਮਐਲਏ ਸਾਹਿਬ ਦਫ਼ਤਰ ਜਾਓ, ਮਿਲੋ।
ਭਾਜੀ ਕੋਈ ਨਹੀਂ ਭਾਜੀ, ਜਾਵਾਂਗੇ।
ਆਪਣੀ ਮੰਗਾਂ ਰੱਖੋ। ਤੇ ਪੁੱਛ ਸਕਦੇ ਹੋ। ਸਰਪੰਚ ਕੌਣ ਨੇ ਇੱਥੇ ਦੇ?
ਸਰਪੰਚ ਉਹ ਮੰਟੂ ਨਾ।
ਕੀ ਨਾਮ ਹੈ? ਉਹ ਕੀ ਕਹਿੰਦੇ ਨੇ ਸਰਪੰਚ ਸਾਹਿਬ?
ਉਹ ਵੀ ਇਹੀ ਕਹਿੰਦੇ ਜੀ ਫੰਡ ਖਤਮ ਹੋ ਗਿਆ ਜੀ, ਅੱਧੀ ਸੜਕ ਦਾ ਫੰਡ ਸੀਗਾ।
ਅੱਧੀ ਸੜਕ ਦਾ ਫੰਡ ਸੀਗਾ।
ਮਤਲਬ ਕਹਿੰਦੇ ਅੱਧੀ ਸੜਕ ਫੰਡ ਆਇਆ, ਅੱਧੀ ਸੜਕ ਦਾ ਆਇਆ ਨਹੀਂ ਹਜੇ ਤੱਕ। ਸੁਣਦੇ ਨੂੰ 3-4 ਮਹੀਨੇ ਦਾ ਹੀ ਟੱਪ ਗਏ ਆ। ਨੀਂਹ ਪੱਥਰ ਪਾਸੋਂ ਰੱਖਿਆ ਗਿਆ ਮੁੰਡੀਆਂ ਸਾਹਿਬ ਵੱਲੋਂ। ਮੈਂ ਤਾਂ ਉਹਨਾਂ ਦੇ ਦੇਖ ਕੇ ਹੈਰਾਨ ਆ ਕਿ ਉਹ ਨੀਂਹ ਪੱਥਰ ਰੱਖਣ ਆਏ ਆ, ਦੇਖ ਕੇ ਕਹਿੰਦੇ ਅੱਧੀ ਸੜਕ ਬਣੀ, ਅੱਧੀ ਕਿਉਂ ਨਹੀਂ ਬਣੀ ਹਜੇ ਤੱਕ? ਇਹ ਵਿਸ਼ੇ ਦੇ ਉੱਪਰ ਵਿਚਾਰ ਕਰਨਾ ਚਾਹੀਦਾ ਇਹਨਾਂ ਨੂੰ।
ਨਹੀਂ, ਬਿਲਕੁਲ। ਇਹ ਵੀ ਨੌਜਵਾਨ ਹੈ। ਇੱਧਰ ਆਓ ਬਾਈ ਸਾਹਿਬ, ਕੀ ਨਾਮ ਹੈ?
ਅਮਿਤ ਨਾਮ ਹੈ ਜੀ ਮੇਰਾ।
ਅਮਿਤ, ਇਹ ਰੋਡ ਤੋਂ ਲੰਘਦੇ ਹੋ, ਤੁਹਾਨੂੰ ਲੱਗਦਾ ਕਿ ਸਮਾਰਟ ਸਿਟੀ 'ਚ Ludhiana 'ਚ ਸਵਾਗਤ ਹੈ ਤੁਹਾਡਾ?
ਸਰ, ਸਾਨੂੰ ਤਾਂ ਬੜੀ ਦਿੱਕਤ ਹੁੰਦੀ ਹੈ ਜੀ ਆਣਾ ਜਾਣਾ, ਮਿੱਟੀ ਕੱਟਾ ਬਹੁਤ ਉੱਡਦਾ ਬਾਈ। ਮੈਂ ਮੇਰੇ ਕੋਲ ਕਾਫੀ ਟਾਈਮ ਹੋ ਗਿਆ ਲੱਗੇ ਨੂੰ, ਸਾਨੂੰ ਬੜੀ ਦਿੱਕਤ ਹੁੰਦੀ ਹੈ ਆਣ ਜਾਣ 'ਚ। ਅੱਧੀ ਰੋਡ ਬਣਵਾਤੀ, ਅੱਧੀ ਬਣਵਾਈ ਨਹੀਂ ਜੀ ਇਹਨਾਂ ਨੇ।
ਵਜ੍ਹਾ ਕੀ ਹੋ ਸਕਦੀ ਹੈ ਅੱਧੀ ਰੋਡ ਬਣਾਉਣ ਦਾ? ਕਈ ਵਾਰ ਤਾਂ ਆਹ ਹੁੰਦਾ ਕਿ ਇੱਥੇ ਕੋਈ ਰਾਜਨੀਤੀ ਬੰਦਾ ਰਹਿੰਦਾ, ਉਹਦੀ ਰੋਡ ਬਣਾ ਦਿੱਤੀ ਜਾਂਦੀ ਹੈ, ਕਈ ਵਾਰੀ ਆਮ ਪਬਲਿਕ ਰਹਿੰਦੀ ਨਹੀਂ।
ਵਜ੍ਹਾ ਭਾਜੀ ਹੁਣ ਅਸੀਂ ਕੀ ਕਹਿ ਸਕਦੇ ਹਾਂ, ਇਹੀ ਹੋ ਗਿਆ ਵੀ ਉੱਧਰ ਆਮ ਆਦਮੀ ਪਾਰਟੀ ਰਹਿੰਦੀ ਹੈ, ਇੱਧਰ ਕੋਈ ਹੋਰ, ਇਹੀ ਹਿਸਾਬ ਕਿਤਾਬ ਹੋ ਗਿਆ।
ਬੀਜੇਪੀ?
ਹਾਂਜੀ, ਬੀਜੇਪੀ ਉਹੀ ਮੰਨ ਲਓ। ਅੱਧੀ ਬਣਵਾਉਣ ਦਾ ਕਾਰਨ ਤਾਂ ਇਹੀ ਹੋ ਸਕਦਾ ਨਾ ਭਾਈ।
ਲੇਕਿਨ ਸਮਝ ਨਹੀਂ ਆਈ ਐਮਐਲਏ ਸਾਹਿਬ ਜਾਂ ਸਰਪੰਚ ਸਾਹਿਬ, ਇਹ ਰੋਡ ਅੱਧੀ ਬਣਾਉਣ ਦਾ ਵਜ੍ਹਾ ਕੀ ਹੈ? ਫੰਡ ਤਾਂ ਚਲੋ ਤੁਸੀਂ ਐਮਐਲਏ ਹੋ, ਮੌਕੇ ਦੇ ਮੌਜੂਦਾ ਐਮਐਲਏ ਹੋ, ਤੁਸੀਂ ਕਿਹਾ ਸੀਗਾ ਤਾਜਪੁਰ ਰੋਡ ਵਾਲੀ ਵੀ ਰੋਡ ਬਣੇਗੀ, ਮਿਹਰਬਾਨ ਰੋਡ ਵੀ ਬਣੇਗੀ, ਲੇਕਿਨ ਉਹ ਰੋਡਾਂ ਵੀ ਅੱਜ ਨੂੰ ਤਰਸਯੋਗ ਹੈਗੀਆਂ ਨੇ। ਲੇਕਿਨ ਆਹ ਗਲੀ ਹੈ, ਜੀਟੀਬੀ ਨਗਰ ਦੀ ਗਲੀ ਹੈ, ਜਿੱਥੇ ਤਰਸਯੋਗ ਹਾਲਾਤ ਨੇ, ਅੱਧੀ ਰੋਡ ਬਣਾ ਦਿੱਤੀ ਗਈ ਹੈ। ਅੱਧੀ ਰੋਡ ਇਸ ਕਰਕੇ ਬਣਾ ਦਿੱਤੀ ਗਈ ਹੈ ਕਿ ਇਹ ਲੋਕ ਹੀ ਕਹਿੰਦੇ ਕਿ ਸਰਹੱਦ ਹੈਗੀ ਹੈ, ਪਾਰ ਕਰਕੇ ਆਉਣਾ ਪੈਂਦਾ, ਇਸ ਕਰਕੇ ਅੱਧੀ ਰੋਡ ਨਹੀਂ ਬਣਾਈ ਗਈ। ਹੁਣ ਦੇਖਦੇ ਹਾਂ ਕਿ ਮੁੰਡੀਆ ਸਾਹਿਬ, ਤੁਸੀਂ ਇਹ ਰੋਡ ਦਾ ਪ੍ਰੋਜੈਕਟ ਕਦੋਂ ਪਾਸ ਕਰਾਓਗੇ, ਕਿ ਇਹ ਪੈਸਾ ਜੋ ਫੰਡਿੰਗ ਜਿਹੜੀ ਹੈਗੀ ਹੈ, ਕਿ ਫੰਡਿੰਗ ਤਾਂ ਪਾਸ ਕਰਾਉਂਗੇ ਕਿ ਨਹੀਂ ਕਰਾਉਂਗੇ, ਕਿ ਰੋਡ ਦੀ ਸਹੂਲਤ ਆਮ ਪਬਲਿਕ ਨੂੰ ਵੀ ਦੋਗੇ, ਕਿ ਉੱਦਾਂ ਵਰਗੀ ਰੋਡ ਇੱਥੇ ਬਣ ਪਾਊਗੀ ਕਿ ਨਹੀਂ ਬਣ ਪਾਊਗੀ। Ludhiana ਕੈਮਰਾ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana ਲਾਈਵ। ਐਮਐਲਏ ਸਾਹਿਬ, ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana ਲਾਈਵ ਤੋਂ ਪੱਤਰਕਾਰ, ਠੀਕ ਹੋ?
ਬੋਲੋ ਜੀ, ਠੀਕ ਹੈ ਜੀ।
ਐਮਐਲਏ ਸਾਹਿਬ, ਇੱਕ ਜੀਟੀਬੀ ਨਗਰ ਦੇ ਵਿੱਚ ਟਾਈਲਾਂ ਦੀ ਰੋਡ ਬਣਾਈ ਸੀ, ਉਦਘਾਟਨ ਕੀਤਾ ਸੀ ਤੁਸੀਂ ਕੁਝ ਦਿਨ ਪਹਿਲਾਂ।
ਠੀਕ ਹੈ ਜੀ।
ਉਸ ਤੋਂ ਅੱਗੇ ਜਿਹੜੀ ਰੋਡ ਜਿਹੜੀ ਹੈ ਨਹੀਂ ਬਣੀ ਸਰ, ਉਹ ਲੋਕਾਂ ਨੇ ਨਾ ਕੱਲ ਪ੍ਰੋਟੈਸਟ ਕੀਤਾ ਸੀ ਕਿ ਆਹ ਰੋਡ ਪਿਛਲੀ ਕਿਉਂ ਨਹੀਂ ਬਣੀ, ਵਜ੍ਹਾ ਕੀ ਸੀਗੀ ਸਰ? ਅੱਧੀ ਰੋਡ ਬਣਾਈ ਗਈ ਸੀਗੀ।
ਕਿਹੜੀ ਰੋਡ ਕਹਿ ਰਹੇ ਹੋ? ਕਿਹੜੀ ਜੀਟੀਬੀ ਨਗਰ ਦੀ?
ਜੀਟੀਬੀ ਨਗਰ ਜਿਹੜੀ ਮੇਨ ਮਾਰਕੀਟ ਵਾਲੀ ਰੋਡ ਹੈਗੀ ਹੈ ਜਿੱਥੇ ਹਾਂਜੀ, ਭਾਮੀਆਂ, ਜਿੱਥੇ
ਭਾਮੀਆਂ? ਉਹ ਜਿੰਨੀ ਪੇਮੈਂਟ ਸੀਗੀ ਸਰਪੰਚ ਕੋਲ ਉਨੀ ਬਣ ਗਈ ਜੀ, ਹੋਰ ਪੇਮੈਂਟ ਪਵਾ ਕੇ ਸਾਰੀ ਬਣਾ ਕੇ ਦੇਵਾਂਗੇ ਜਲਦੀ।